ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਨੂੰ, welcome ਹੈ ਜੀ ਇੱਕ ਹੋਰ ਨਵੀਂ ਵੀਡੀਓ 'ਚ। ਚੱਲੀ ਜਾਂਦਾ ਬਾਈ ਵਰਕਸ਼ਾਪ ਦਾ ਕੰਮ। ਆ ਜਿਹੜਾ ਨਵਾਂ ਕਟਰ ਕੀਤਾ ਸੀ ਤਿਆਰ, ਇਹਦੇ ਲੱਗੇ ਆਪਾਂ ਚਾਦਰ ਲਾਉਣ ਬਾਰਾਂ ਗੇਜ ਦੀ। ਸੈਂਟਰ ਵਾਲੀ ਚਾਦਰ ਵੱਢੀ ਜਾਂਦਾ। ਹੋਰ ਹੋਰ ਪਰਵਿੰਦਰ ਵੜਤੀ ਬਾ। ਇਧਰੋਂ ਇਹਨੂੰ ਮੋੜਨਾ ਚੰਗਾ ਆਪਾਂ ਦੋ ਇੰਚੀ, ਆਪਾਂ ਇਥੋਂ ਅੱਗਿਓਂ ਮੋੜ ਕੇ ਲਾਈ ਦੀ ਆ ਚਾਦਰ। ਦੋ ਇੰਚੀ ਥੱਲੇ ਨੂੰ ਐਂਗਲ ਦੇ ਸਾਹਮਣੇ 'ਚ ਮੋੜ ਦਈਦੀ ਆ, ਵਿੱਚ ਦੇਈਦੀ ਆ ਐਂਗਲ ਦੇ ਸਾਹਮਣੇ 'ਚ, ਤੇ ਦੰਦ ਦੇ ਸਾਹਮਣੇ 'ਚ ਆ ਜਾਂਦੀ ਆ। ਤੇ ਇੱਧਰ ਪ੍ਰੀਤ ਵੀ ਤੁਰ ਜੂ ਅੱਜ, ਇਹਦੀ ਰੀਲ ਲਾਈ ਸੀਗੀ ਥੱਲੇ ਤਾਂ ਕਿ ਔਗਰ ਵਿੱਚ ਸੁੱਟਣਾ ਸੀਗਾ। ਪੱਖੇ ਵੀ ਲਾਤੇ ਆ ਤੇ ਉਹ ਟਾਪਾ ਰਹਿੰਦਾ ਤਾਂ ਵਾਲਾ ਫਿੱਟ ਕਰਨ ਵਾਲਾ, ਔਗਰ ਵਿੱਚ ਸੁੱਟਤਾ ਸੀਗਾ। ਬਾ ਰੌਂਗਾਂ ਪਾਉਣੀਆਂ ਆ ਕੇ ਤੇ ਕੰਪਲੀਟ ਕਰਕੇ ਤੋਰ ਦਿੰਨੇ ਇਹਨਾਂ ਨੂੰ। ਬਾਕੀ ਲਾਉਣਾ ਚਾਦਰ, ਤਕਰੀਬਨ ਅੱਜ ਕੰਪਲੀਟ ਹੋ ਜਾਊਗਾ ਕਟਰ। ਥੋੜਾ ਮੋਟਾ ਮੇਨ ਮੇਨ ਨਿੱਕਾ ਨਿੱਕਾ ਕੰਮ ਰਹਿ ਜਾਊਗਾ, ਉਹ ਕੱਲ ਨੂੰ ਕਰਦੇ ਆਂ ਕੰਪਲੀਟ। ਠੀਕ ਆ ਜੀ, ਕਰ ਦਿਓ ਵੀਡੀਓ ਸ਼ੇਅਰ, ਪੇਜ ਆਪਣੇ ਨੂੰ ਕਰ ਲਿਓ ਫੋਲੋ।